ਇਹ ਤੇ ਮਕਾਨ ਜਿਹੜੇ ਆ ਉਹਨਾਂ ਨੂੰ ਨੁਕਸਾਨ ਪਹੁੰਚਿਆ ਉਹ ਡਿੱਗ ਗਏ ਆਪਣੇ ਪਿੰਡ ਦੀ ਆਪਾਂ ਗੱਲ ਕਰਦੇ ਹਾਂ ਬਾਕੀ ਬਾਕੀ ਪਿੰਡਾਂ 'ਚ ਵੀ ਇਹ ਨੁਕਸਾਨ ਹੈਗਾ ਬਾਕੀ ਜਿਹੜੇ ਜਿਹੜੇ ਠੀਕ ਵੀ ਲੱਗਦੇ ਆ ਪਾਣੀ ਜਿਹਨਾਂ ਦੇ ਹਾਲੇਦੁਆਲੇ ਪਾਣੀ ਪਿਆ ਕੱਲੇ ਤੇ ਸਾਰੇ ਪਿੰਡ ਦੇ ਘਰਾਂ 'ਚ ਤਕਰੀਬਨ ਪਾਣੀ ਮਤਲਬ ਫਿਰਿਆ ਹੀ ਆ ਜੇ ਕੋਈ ਰਹਿ ਵੀ ਗਏ ਆ ਨਹੀਂ ਵੀ ਚੜਿਆ ਤਾਂ ਵੀ ਉਹਨਾਂ ਦੇ ਹਾਲੇਦੁਆਲੇ ਪਾਣੀ ਸੀ ਉਹਨਾਂ ਦੇ ਫਰਸ਼ ਬਹਿ ਗਏ ਮਕਾਨ ਜਿਹੜੇ ਉਹਨਾਂ ਨੂੰ ਦਰੇੜਾ ਆ ਗਿਆ ਔਰ ਆਉਣ ਵਾਲੇ ਟਾਈਮ 'ਤੇ ਜਦੋਂ ਤੂ ਪਾ ਲਗਣੀਆਂ ਨੇ ਉਹਨਾਂ 'ਚ ਹੋਰ ਵੀ ਮਤਲਬ ਦਰੇੜਾਂ ਜਿਹੜੀਆਂ ਉਹ ਭਾਰੀਆਂ ਹੋ ਗਈਆਂ ਨੁਕਸਾਨ ਬਾਕੀ ਜਿਹੜਾ ਚਾਰੇ ਦਾ ਪਸ਼ੂਆਂ ਦਾ ਨੁਕਸਾਨ ਹੈ ਉਹ ਹੋਇਆ ਗਾਰ ਜਿਹੜੀ ਹੈ ਮੀਂਹ ਨਾਲ ਇਹ ਮਿੱਟੀ ਬਹੁਤ ਜ਼ਿਆਦਾ ਏ ਘਰਾਂ ਦੇ ਵਿੱਚ ਵੜ ਗਈ ਹੈ ਉਹਦੇ ਨਾਲ ਆਮ ਮਨੁੱਖਾਂ ਦੇ ਔਰ ਜਾਨਵਰਾਂ ਦੇ ਜਿਹੜੇ ਪੈਰ ਦਾ ਕਹ ਉਹ ਜਿਹੜੇ ਗਲ ਗਏ ਉਹਨਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ ਔਰ ਜਿਹੜਾ ਪਾਣੀ ਆਉਣ ਦਾ ਮੇਨ ਕਾਰਨ ਪਿੱਛੋਂ ਤੁਸੀਂ ਬਣ ਜਿਹੜੇ ਮਜ਼ਬੂਤ ਨਹੀਂ ਸੀ ਜਿਹੜੀ ਉਹਨਾਂ ਦੀ ਰਿਪੇਅਰ ਨਹੀਂ ਹੋਈ ਉਹ ਟੁੱਟ ਗਏ ਅਗਲੇ ਪਾਸੇ ਸੜਕਾਂ ਦਾ ਨਿਕਾਸ ਨਹੀਂ ਹੈਗਾ ਸੜਕਾਂ ਉੱਚੀਆਂ ਨੇ ਇਹ ਉਹਨਾਂ ਵਿੱਚ ਪ੍ਰਬੰਧ ਨਿਕਾਸੀ ਦਾ ਜਿਹੜਾ ਨਹੀਂ ਹੈਗਾ ਪੁਲੀਆਂ ਦਾ ਇਹਦੇ ਕਰਕੇ ਜਾਲਾ ਜਾਲਾ ਇਹ ਨੁਕਸਾਨ ਹੈ ਇਹ ਪਿੰਡਾਂ ਨੂੰ ਚਲਣਾ ਪਿਆ ਸਾਡੇ ਪਿੰਡ ਵੀ ਹੋਰ ਵੀ ਜਿਹੜੇ ਪਿੰਡ ਸਾਰੇ ਨੂੰ ਇਹ ਚਲਣਾ ਪਿਆ ਇਹ ਨੁਕਸਾਨ ਹੈ ਹੀ ਹੈ ਫਸਲ ਤੇ ਹੈ ਹੀ ਇਹ ਨੁਕਸਾਨ ਫਸਲ ਦੇ ਦੇਖੋ ਜੇ ਪਾਣੀ ਚ ਫਸਲ ਡੁੱਬੀ ਹੋਈ ਹੈ ਕਮਾਤ ਦੀ ਫਸਲ ਜਿਹੜੀ ਹੈ ਗਿਆ ਉਹ ਉੱਪਰ ਦਿਖਾਈ ਦੇ ਰਹੀ ਹੈ ਬਾਕੀ ਜਿਹੜੇ ਝੋਨੇ ਆ ਉਹ ਡੁੱਬੇ ਹੋਇਆ ਹੁਣ ਥੋੜੇ ਥੋੜੇ ਉੱਪਰ ਨੱਗੇ ਹੋਣ ਲੱਗੇ ਆ ਪਰ ਲੇਕਿਨ ਅਨੁਮਾਨ ਹੈ ਵੀ ਘੱਟੋ ਘੱਟ 50% ਤੇ ਹੈ ਹੀ ਸਾਰਾ ਹੈ ਹੀ ਨਹੀਂ ਚਾਰਾ ਇਸ ਟਾਈਮ ਹੈ ਹੀ ਨਹੀਂ ਇਸ ਪਿੰਡ ਸਾਡੇ ਪਿੰਡਾਂ ਜਿਹਦੇ ਲੱਗ ਬਾਕੀਆਂ ਦਾ ਵੀ ਇਹੋ ਜਿਹਾ ਹਾਲ ਹੈ ਕਿਉਂ ਜਿਹੜਾ ਹਰਾ-ਚਾਰਾ ਸੀ ਉਹਨਾਂ ਦੇ ਵਿੱਚੇ ਫਲੱਡ ਦਾ ਪਾਣੀ ਪੈ ਗਿਆ ਮਿੱਟੀ ਵਾਲਾ ਪਾਣੀ ਸੀ ਦੂਸਤ ਉਹਨੂੰ ਪੂਰਾ ਉਹਨੂੰ ਤਬਾਹ ਨਾਸ ਕਰਤਾ ਹਰਾ-ਚਾਰਾ ਹੈ ਨਹੀਂ ਤੇਰੀ ਛੱਡਾਂ ਦੇ ਵਿੱਚ ਲੱਗੀ ਸੀ ਉਹ ਗਿੱਲੀ ਹੋ ਗਈ ਪਸ਼ੂ ਪਸ਼ੂਦਾਨ ਦੀ ਜਿਹੜੀ ਆ ਉਹ ਜ਼ਰੂਰੀ ਆ ਕਿਸਾਨ ਵਾਤੇ ਪਸ਼ੂਦਾਨ ਜਿੰਨਾ ਇਹ ਆਦਮੀ ਆਪਣੀਆਂ ਜਾਨਾਂ ਵਾਤੇ ਸਾਨੂੰ ਫਿਕਰ ਉਹਨਾਂ ਪਸ਼ੂਆਂ ਦਾ ਵੀ ਫਿਕਰ ਆ ਕਿਉਂ ਉਹਨਾਂ ਤੋਂ ਅਸੀਂ ਦੁੱਧ ਲਈਦਾ ਜਿਹਦੇ ਨਾਲ ਪਰਵਾਰ ਦਾ ਮਾਲੀ ਵੀ ਜਿਹੜੀ ਹੈ ਸਹਾਤਾ ਹੁੰਦੀ ਆ ਤੇ ਪਿੰਡ ਦੇ ਵੀ ਕਾਮਾਂ ਦਾ ਆਪਣੇ ਵੀ ਆਸੇ ਪਾਸੇ ਵਾਲਿਆਂ ਦੀ ਇਹ ਕਰਕੇ ਉਹਨਾਂ ਦੀ ਸੇਫਟੀ ਜਿਹੜੀ ਆ ਕੁਝ ਪਸ਼ੂ ਬਹੁਤ ਜ਼ਿਆਦਾ ਜਿਹੜੇ ਪਸ਼ੂ ਦਰਿਆ ਤੇ ਲੱਗ ਗਿਆ ਕੀ ਨੀਵੇਂ ਤਾਂ ਤੇ ਉਹ ਰੋੜ ਵੀ ਗਏ ਜਿਹੜੇ ਅੱਗੇ ਜਾ ਕੇ ਕਿਤੇ ਲੱਗੇ ਆ ਜਾਂ ਪਾਕਿਸਤਾਨ ਚਲ ਗਏ ਜਾਂ ਕਿਹਾ ਵੀ ਜਿਹੜੇ ਹੈਵੀ ਆ ਉਹਨਾਂ ਦੇ ਵੀ ਉਹਨਾਂ ਨੂੰ ਵੀ ਬਿਮਾਰੀ ਦਾ ਖਤਰਾ ਕਿਉਂ ਪਾਣੀ ਜਿਹੜਾ ਸਾਡਾ ਦੂਸ਼ਿਤ ਆ ਪਾਣੀ ਨਹੀਂ ਪੀਣ ਯੋਗ ਪਸ਼ੂ ਵੀ ਉਹੀ ਪਾਣੀ ਪੀਂਦੇ ਆ ਤੇ ਪੀਂਦੇ ਦੀ ਪਾਣੀ ਉਹ ਘੱਟ ਪਾਣੀ ਪੀਂਦੇ ਆ ਉਹ ਸਮੈਲ ਕਰਕੇ ਜਾਂ ਗੰਦੇ ਕਰਕੇ ਉਹਨਾਂ ਦੇ ਫਿਰ ਕੋ ਮੂੰਹ ਖੋਰ ਦੀ ਬਿਮਾਰੀ ਫਿਰ ਪੈਰ ਗਲ ਦੀ ਆਪਣੇ ਆਦਮੀਆਂ ਦੇ ਵੀ ਪੈਰ ਜਿੱਦੋਂ ਆਪਾਂ ਖੇਤ ਚ ਜਾਂਦੇ ਆ ਜਾਂ ਗਾਰ ਦੇ ਵਿੱਚ ਪੈਰ ਗਲਦੇ ਆ ਇਹ ਕਰਕੇ ਸਰਕਾਰ ਨੂੰ ਇਹ ਡਾਕਟਰ ਸ਼ਾ ਤਾਲਵੀ ਖਿਆਲ ਕਰਨਾ ਚਾਹੀਦਾ ਮੈਂ ਦਲਵੀਰ ਸਿੰਘ ਜੀਵਨ ਚੱਕ ਤੋਂ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਵੀ ਤੁਹਾਡਾ ਕਿਸਾਨ ਯੂਨੀਅਨ ਦਾ ਘਰਾਓ ਹੀ ਸੀਐਮ ਸਾਹਿਬ ਦਾ ਗੰਨੇ ਦੇ ਖਾਤੇ 'ਚ ਕੁਝ ਕਰਨਾ ਕਰਕੇ ਹੜ ਕਰਕੇ ਉਹ ਨਹੀਂ ਹੋ ਸਕਿਆ ਤੇ ਮੇਰੀ ਭਗਵੰਤੇ ਨੂੰ ਇਹੋ ਅਪੀਲ ਆ ਤੇ ਆ ਜਿਹੜੇ ਗੰਨੇ ਦਾ 400 ਕਰੋੜ ਰੁਪਇਆ ਦੇਣਾ ਤੁਰੰਤ ਹਫਤੇ ਦੇ ਅੰਦਰ ਅੰਦਰ ਆਦਾ ਕਰੇ ਨਹੀਂ ਤੇ ਆਉਣ ਵਾਲੇ ਸਮੇਂ 'ਚ ਗੰਭੀਰ ਫੈਸਲੇ ਲਏ ਜਾਣਗੇ ਤੇ ਚੰਡੀਗੜ੍ਹ ਜਾ ਕੇ ਜੇ ਸੰਯੁਕਤ ਕਸਾਨ ਮੋਰਚਾ ਫੈਸਲਾ ਲਏ ਨੇ ਇਹਦੇ 61 ਰੁਪਏ 14 ਜਨਵਰੀ ਤੋਂ ਬਾਅਦ ਇਹਨਾਂ ਸਰਕਾਰ ਨੇ ਪਾਏ ਨਹੀਂ ਆ ਜੇ ਉਹ ਵੀ ਦਿੰਦੀ ਆ ਤੇ ਦੂਜੀ ਪੇਮੈਂਟ ਵੀ ਜਿਹੜੀ ਸਰਕਾਰੀ ਮਿਲਾਂਦੀ ਆ ਟੋਟਲ ਪੇਮੈਂਟ ਆ ਉਹ ਵੀ ਫਰਵਰੀ ਮਹੀਨੇ ਤੋਂ ਬਾਅਦ ਇਹਨਾਂ ਦਿੱਤੀ ਨਹੀਂ ਆ ਡੇਢ ਮਹੀਨੇ ਦੀ ਉਹ ਪੇਮੈਂਟ ਆ 400 ਕਰੋੜ ਰੁਪਏ ਟੋਟਲ ਟੋਟਲ ਸਾਡਾ ਗੰਨਾ ਏਰੀਆ ਜੇ ਉਹਨਾਂ ਨੂੰ ਪੇਮੈਂਟ ਦੇ ਦਿੰਦੀ ਆ ਆਣ ਵਾਲੇ ਸਮੇਂ 'ਚ ਜੇ ਸੌਖੇ ਦਿਨ ਇੱਕ ਮਹੀਨਾ ਹੋਰ ਕੱਢ ਸਕਦੇ ਆ 5 ਮਹੀਨੇ ਗੰਨਾ ਹੋ ਗਿਆ ਇਹਨਾਂ ਨੂੰ ਵੇਚਿਆ ਨੂੰ ਅਜੇ ਤੱਕ ਉਹ ਪੇਮੈਂਟ ਨਹੀਂ ਦਿੱਤੀ ਹੈ ਨਾ ਸਾਜਦਾਂ ਤੇ ਨਾ ਕੀ ਦੇਣਾ ਇਹ ਸਾਡੇ 400 ਕਰੋੜ ਰੁਪਇਆ ਥੋੜਾ ਨਹੀਂ ਹੈ ਇਹਨਾਂ ਕੋ ਅਸੀਂ ਮੁਆਵਜ਼ਾ ਨਹੀਂ ਮੰਗਦੇ ਸਾਡੇ ਹੱਕ ਹੀ ਸਾਨੂੰ ਦੇ ਦੇਣ ਤੇ ਬੜੀ ਬਹਾਦਰੀ ਹੈ ਗੁਰਵਿੰਦਰ ਸਿੰਘ ਗੁਰਦਾਸਪੁਰ ਤੋਂ ਜੀ ਪਿੰਡ ਸਾਡਾ ਜੀਵਨ ਚੱਕ ਹੈ ਜਦੋਂ ਸਰਕਾਰਾਂ ਨਹੀਂ ਕਿਸੇ ਦੀ ਗੱਲ ਸੁਣਦੀਆਂ ਉਹਨਾਂ ਦੇ ਜਰੀਏ ਉਹ ਆਪਣਾ ਮੀਡੀਆ ਤੇ ਜਾਂਦੀ ਹੈ ਗੱਲ ਜੇ ਚੱਲ ਰਹੀ ਹੈ ਗੁਰਦਾਸਪੁਰ 'ਚ ਇਸ ਮੌਕੇ ਇੱਕ ਕੋਈ ਵਿਸ਼ੇ ਤੇ ਚੱਲ ਰਹੀ ਹੈ ਉਹ ਆ ਫਲੱਡ ਫਲੱਡ ਕਿਉਂ ਆਏ ਕੋਈ ਕਹਿੰਦਾ ਕਿਉਂ ਆਏ ਕਿਉਂ ਨਹੀਂ ਆਉਣੀ ਚਾਹੀਦੀ ਇਹ ਵੱਖ-ਵੱਖ ਨਜ਼ਰੀਆਂ ਦੀ ਗੱਲ ਹੈ ਜਿਸ ਨਜ਼ਰੀਏ ਨਾਲ ਕੋਈ ਦੇਖਦਾ ਉਸ ਮਤਾਬ ਵਿਚਾਰ ਕਰਦਾ ਪਰ ਅਸਲੀ ਸੋਚ ਕੀ ਹੈ ਦੇ ਮਗਰ ਕਾਰਨ ਕੀ ਹੈ ਮਕਸਦ ਕੀ ਹੈ ਸਾਡੇ ਨਜ਼ਰੀਏ ਮਤਾਬ ਜਿਹੜੀ ਜਿਸ ਯੁੱਗ ਚ ਇਹ ਪ੍ਰਵੇਸ਼ ਹੋ ਗਿਆ ਜਿਹਨੂੰ ਟੈਕਨੀਕਲ ਯੁੱਗ ਟੈਕਨੀਕ ਯੁੱਗ ਟੈਕਨੋਲੋਜੀ ਯੁੱਗ ਕਿਹਾ ਜਾਂਦਾ ਜਿਸ ਨਾਲ ਦਿਮਾਗ ਨੂੰ ਵਿਕਸਿਤ ਹੋ ਕੇ ਕਈ ਚੀਜ਼ਾਂ ਦੇ ਉਹ ਪਾਏ ਉਹ ਮੈਡੀਸਨ ਆ ਪਾਏ ਹੈਲਥ ਆ ਬਹੁਤ ਤਰੱਕੀ ਹੋਈ ਆ ਤੇ ਇਹਦੇ ਨਤੀਜੇ ਵੀ ਦਿਖਾਈ ਦੇ ਰਹੇ ਨੇ ਤੇ ਜੇ ਆਪਾਂ ਆਪਣੇ ਹਿੰਦੁਸਤਾਨ ਦੀ ਵੀ ਗੱਲ ਕਰ ਲਈਏ ਇੱਥੇ ਬਹੁਤ ਇੰਟੈਲੀਜੈਂਟ ਲੋਕ ਨੇ ਦਿਮਾਗੀ ਤੌਰ ਤੇ ਬੜੇ ਚੰਗੇ ਨੇ ਪਰ ਕਾਰਨ ਕੀ ਬਣਿਆ ਫਲੱਡ ਦਾ ਰੋਲਾ ਇਹ ਆ ਕਿਉਂਕਿ ਇਹਨੂੰ ਲੋਕਾਂ ਨੇ ਫਲੱਡ ਦੇ ਵਿੱਚ ਕੌਨਫੀਡੈਂਸ ਨਾਲ ਉਹਦਾ ਮੁਕਾਬਲਾ ਤੇ ਕਰ ਲਿਆ ਪਰ ਕਾਰਨ ਸਰਕਾਰਾਂ ਦੀ ਬੇਰੁਖੀ ਸਰਕਾਰਾਂ ਦੀ ਆਪਸ ਲੜਾਈ ਇੱਕ ਦੂਜੇ ਪ੍ਰਤੀ ਦੋਸ਼ ਮੰਨੇ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣਾ ਉਹਦਾ ਮੇਨ ਕਾਰਨ ਇਹ ਸੀ ਤੇ ਲੋਕਾਂ ਨੇ ਸਾਬਤ ਕਰਤਾ ਵੀ ਇਹ ਲੋਕ ਹੀ ਅੱਗੇ ਆਣਗੇ ਤੇ ਕਰਨਗੇ ਇਹ ਫਲੱਡ ਜਿਹੜਾ ਗਰਦਾਸਪੁਰ ਦਾ ਇਹ ਜਾਣ ਬੁੱਝ ਕੇ ਕਾਂਦਾ ਆਇਆ ਉਹ ਭਾਈ ਸੈਂਟਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ ਇਹ ਬਚ ਸਕਦੇ ਸੀਗੇ ਇਹਦਾ ਨੁਕਸਾਨ ਨਹੀਂ ਹੋ ਸਕਦਾ ਲੋਕ ਸੇਫ ਸਿਕਿਉਰ ਰਹਿ ਸਕਦੇ ਸੀ ਬਹੁਤ ਜ਼ਿਆਦਾ ਲੋਕ ਰੁੜਦੇ ਰਹੇਗੇ ਲੋਕਾਂ ਨੇ ਆਪਣੀ ਜਾਨਾਂ ਨੂੰ ਜੋਖਮ 'ਚ ਪਾ ਕੇ ਉਹਨਾਂ ਨੂੰ ਬਚਾਇਆ ਮੁਰਿਆਂ ਨੇ ਕਿਸ਼ਤੀਆਂ ਲਿਆਂਦੀਆਂ ਉਹਨਾਂ ਨਾਲ ਲੋਕ ਬਚਾਏ ਇਹਦਾ ਇੱਕੋ ਹੀ ਹੱਲ ਹੈ ਜਿਹੜਾ ਸਾਨੂੰ ਸੋਚਣਾ ਚਾਹੀਦਾ ਹੈ ਇਸ ਮੌਕੇ ਉਹ ਹੱਲ ਹੈ ਤੁਸੀਂ ਬਣ ਜਿਤਨਾ ਸੈਂਟਰ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਹੈ ਇਹਨਾਂ ਨੇ ਪ੍ਰੋਜੈਕਟ ਲਏ ਹੋਏ ਆ ਕੋਈ ਭਾਰਤ ਮਾਲਾ ਪ੍ਰੋਜੈਕਟ ਆ ਕੋਈ ਪੰਜ ਵਿਕਾਸ ਦਾ ਗਲੀਆਂ ਨਾਲੀਆਂ ਦਾ ਪ੍ਰੋਜੈਕਟ ਹੈ ਇਹਨਾਂ ਉਹਨਾਂ ਨਾਲੋਂ ਜ਼ਿਆਦਾ ਜ਼ਰੂਰੀ ਇਹ ਹੈ ਜਿੱਥੇ ਲੋਕਾਂ ਦੀ ਪਹਿਲਾਂ ਸੇਫਟੀ ਤੇ ਸਿਕਿਉਰਿਟੀ ਜਾਨ ਤੇ ਮਾਲ ਇਹ ਤੇ ਫਸਲ ਤਿੰਨ ਚੀਜ਼ਾਂ ਤਿੰਨਾ ਚੀਜ਼ਾਂ ਦਾ ਹੀ ਇਹਨੇ ਨੁਕਸਾਨ ਕੀਤਾ ਲੋਕਾਂ ਦੀ ਜਾਨ ਦਾ ਵੀ ਖਤਰਾ ਹੋਇਆ ਫਸਲਾਂ ਦਾ ਵੀ ਨੁਕਸਾਨ ਹੋਇਆ ਘਰਾਂ ਦਾ ਵੀ ਆਰਥਿਕ ਪੱਲੇ ਦਾ ਮੇਨ ਹੱਲ ਇੱਕੋ ਹੀ ਹੱਲ ਹੈ ਤੇ ਸਚਾਈ ਵੀ ਉਹ ਹੱਲ ਹੈ ਤੁਸੀਂ ਬਣ ਜਿਹੜਾ ਲੋਕਾਂ ਨੇ ਫੈਸਲਾ ਕਰ ਲਿਆ ਕਿ ਸਰਕਾਰਾਂ ਅਸਮਰਾਥ ਨੇ ਜਦੋਂ ਸਰਕਾਰਾਂ ਕਿਸ ਜੀ ਦੇ ਅਸਮਰਾਥ ਹੋਣ ਉਤੋਂ ਦੇ ਲੋਕ ਤਾਂ ਤਾਕਤਵਾਰ ਹੁੰਦੇ ਆ ਇਹਨੂੰ ਸ਼ੰਗਰਸ ਨਿਕਲਦਾ ਹੀ ਉਥੋਂ ਆ ਸ਼ਕਤੀ ਉਥੋਂ ਜ਼ਿਆਦਾ ਹੁੰਦੀ ਆ ਲੋਕਾਂ ਨੇ ਦੇਖਿਓ ਅਗਲੀ ਵਾਰ ਨੂੰ ਇਹ ਬੰਨ ਇਥੋਂ ਪਾਣੀ ਛੱਡ ਕੇ ਪਾਣੀ ਦਾ ਇੰਚ ਵੀ ਨਹੀਂ ਜਮਨ ਦੇਣਾ ਇਹ ਇੱਕ ਪ੍ਰਣ ਕਰ ਲਿਆ ਇਹ ਸਾਡਾ ਸੰਕਲਪ ਵੀ ਆ ਕਿ ਇਹ ਲੋਕਾਂ ਦੀ ਜਾਨ ਬਚਾਉਣੀ ਆ ਹੜ ਕਰਕੇ ਨਹੀਂ ਜਾਏਗੀ ਹੜ ਕਰਕੇ ਹੁੰਦਾ ਨੁਕਸਾਨ ਨਹੀਂ ਹੋਏਗਾ ਫਸਲਾਂ ਦਾ ਖੋਜ ਕਰਕੇ ਕੋਈ ਹੋ ਸਕਦਾ ਅਸੀਂ ਇਹ ਤੁਸੀਂ ਬੰਨ ਵਧੀਆ ਤਰੀਕੇ ਨਾਲ ਬਣਾਵਾਂਗੇ ਇੱਕ ਇੱਕ ਰੁਪਇਆ ਇਕੱਠਾ ਕਰਕੇ ਉਹਦਾ ਸਹੀ ਤਰੀਕੇ ਨਾਲ ਦੀ ਵਰਤੋਂ ਕਰਕੇ ਇਹ ਤਸੀਬ ਬੰਦ ਤੋਂ ਪਾਣੀ ਨਹੀਂ ਕਿਛਕੇਗਾਦਰ ਨੂੰ ਆਏਗਾ ਇਹ ਸਾਡਾ ਪ੍ਰਣ ਸੰਕਲਪ ਹੈ ਇੰਨੇ ਤੁਹਾਡਾ ਧੰਨਵਾਦ ਵੀ ਕਰਨੇ ਆ ਤੁਸੀਂ ਅੱਥੀ